Jammu Kashmir ਦੇ ਵਿੱਚ ਅੱਜ ਵਿਧਾਨ ਸਭਾ ਚੋਣਾਂ ਦੀ ਜਿਹੜੀ VOTING ਆ ਉਹ ਸ਼ੁਰੂ ਹੋ ਚੁੱਕੀ ਆ। ਅੱਜ ਪਹਿਲੇ ਪੜਾਅ ਦੇ ਦੌਰਾਨ ਵੋਟਾਂ ਪੈਣਗੀਆਂ। ਪਹਿਲੇ ਪੜਾਅ ਦੇ ਵਿੱਚ ਅੱਜ ਸੱਤ ਜ਼ਿਲ੍ਹਿਆਂ ਦੀਆਂ ਟੋਟਲ ਚੌਵੀ ਸੀਟਾਂ ਤੇ ਜਿਹੜੀ VOTING ਹੋ ਰਹੀ ਆ। ਤੁਹਾਨੂੰ ਦੱਸ ਦਈਏ ਕਿ ਪਹਿਲੇ ਪੜਾਅ ਦੀਆਂ ਜਿਹੜੀਆਂ ਅੱਜ ਵੋਟਾਂ ਉਹ ਪੈਣੀਆਂ ਸ਼ੁਰੂ ਹੋਈਆਂ ਨੇ ਤੇ ਜਿਹੜਾ ਦੂਸਰਾ ਪੜਾਅ ਏ ਇਹ ਪੱਚੀ ਸਤੰਬਰ ਨੂੰ ਆ ਤੇ ਜਿਹੜਾ ਤੀਸਰਾ ਪੜਾਅ ਏ ਇਹ ਇੱਕ ਅਕਤੂਬਰ ਨੂੰ ਆ। ਇਹਨਾਂ ਤਰੀਕਾਂ ਨੂੰ ਜਿਹੜੀਆਂ ਤਿੰਨ ਪੜਾਵਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਵੋਟਾਂ ਪੈਣਗੀਆਂ ਤੇ ਅੱਠ ਅਕਤੂਬਰ ਨੂੰ ਇਹਨਾਂ ਵੋਟਾਂ ਦੇ ਨਤੀਜੇ ਆ ਜਿਹੜੇ ਉਹ ਐਲਾਨ ਦਿੱਤੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਧਾਰਾ ਤਿੰਨ ਸੌ ਸੱਤਰ ਟੁੱਟਣ ਤੋਂ ਬਾਅਦ ਪਹਿਲੀ ਵਾਰ ਜਿਹੜੀਆਂ ਵੋਟਾਂ ਨੇ ਉਹ ਹੋ ਰਹੀਆਂ ਨੇ। ਇਸ ਕਾਰਨ ਜਿਹੜੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਕਰੀਬ ਦਸ ਸਾਲਾਂ ਦੇ ਬਾਅਦ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ VOTING ਹੋ ਰਹੀ ਹੈ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਜਿਹੜੇ ਲੋਕ ਨੇ ਉਹ ਵੋਟਾਂ ਪਾਉਣ ਦੇ ਲਈ ਲੰਮੀਆਂ ਕਤਾਰਾਂ ਬਣਾ ਕੇ ਵੋਟਾਂ ਪਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਲੋਕ ਆਪ ਮੁਹਾਰੇ ਜਿਹੜੀ ਵੋਟਾਂ ਦੇ ਵਿੱਚ ਆਪਣਾ ਹਿੱਸਾ ਲੈ ਰਹੇ ਨੇ। ਇਸ ਦੇ ਕਾਰਨ ਜਿਹੜੇ ਉਹਨਾਂ ਦੇ ਸੁਰੱਖਿਆ ਦੇ ਵੀ ਸਖਤ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਦੇ ਵੱਲੋਂ। ਲਗਾਤਾਰ ਇਹ ਕਹਿ ਦਈਏ ਕਿ ਕਰੀਬ ਦਸ ਸਾਲਾਂ ਦੇ ਬਾਅਦ ਜਿਹੜੀ ਹੁਣ ਚੋਣ ਹੋ ਰਹੀ ਹੋਣ ਜਾ ਰਹੀ ਆ, ਅੱਜ ਵੋਟਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ। ਤਿੰਨ ਸੌ ਧਾਰਾ ਤਿੰਨ ਸੌ ਸੱਤਰ ਹਟਣ ਤੋਂ ਬਾਅਦ ਜਿਹੜੀਆਂ ਪਹਿਲੀ ਵਾਰ ਵੋਟਾਂ ਪੈਣੀਆਂ ਨੇ ਅੱਜ ਤੇ ਉਸ ਦੀ ਜਿਹੜੀ VOTING ਆ ਉਹ ਸ਼ੁਰੂ ਹੋ ਚੁੱਕੀ ਆ। ਸਖਤ ਪ੍ਰਬੰਧ ਕੀਤੇ ਗਏ ਨੇ ਪ੍ਰਸ਼ਾਸਨ ਦੇ ਵੱਲੋਂ। ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਚੋਣਾਂ ਲਈ VOTING ਸ਼ੁਰੂ ਹੋਣ ਹੋ ਚੁੱਕੀ ਆ। ਪਹਿਲੇ ਪੜਾਅ ਦੇ ਵਿੱਚ ਸੱਤ ਜ਼ਿਲ੍ਹਿਆਂ ਦੀਆਂ ਵੋਟਾਂ ਪੈਣਗੀਆਂ। ਇਹਨਾਂ ਦੇ ਵਿੱਚ ਕੁੱਲ ਜਿਹੜੇ ਚੌਵੀ ਸੀਟਾਂ ਨੇ। ਇਸ ਤੋਂ ਬਾਅਦ ਪੱਚੀ ਸਤੰਬਰ ਨੂੰ ਦੂਜੇ ਗੇੜ ਦੀਆਂ ਵੋਟਾਂ ਹੋਣਗੀਆਂ, ਫਿਰ ਇੱਕ ਅਕਤੂਬਰ ਨੂੰ ਤੀਜੇ ਗੇੜ ਦੀਆਂ ਵੋਟਾਂ ਹੋਣਗੀਆਂ। ਇਹਨਾਂ ਵੋਟਾਂ ਦੇ ਜਿਹੜੇ ਨਤੀਜੇ ਨੇ ਉਹ ਅੱਠ ਅਕਤੂਬਰ ਨੂੰ ਐਲਾਨ ਦਿੱਤੇ ਜਾਣਗੇ। ਜੰਮੂ ਕਸ਼ਮੀਰ ਵਿਧਾਨ ਸਭਾ ਦੇ ਵਿੱਚ ਕੁੱਲ ਜਿਹੜੀਆਂ ਨੱਬੇ ਸੀਟਾਂ ਨੇ ਅੱਜ, ਜਿੱਥੇ ਪਹਿਲੇ ਪੜਾਅ ਦੇ ਦੌਰਾਨ ਸੱਤ ਜ਼ਿਲ੍ਹਿਆਂ ਦੀਆਂ ਚੌਵੀ ਸੀਟਾਂ ਤੇ VOTING ਸ਼ੁਰੂ ਹੋ ਚੁੱਕੀ ਹੈ। ਧਾਰਾ ਤਿੰਨ ਸੌ ਸੱਤਰ ਟੁੱਟਣ ਤੋਂ ਬਾਅਦ ਪਹਿਲੀ ਵਾਰ ਵੋਟਾਂ ਹੋ ਰਹੀਆਂ ਨੇ, ਜਿਸ ਦੇ ਕਾਰਨ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਸਖਤ ਪ੍ਰਬੰਧ ਕੀਤੇ ਗਏ ਨੇ। ਦਸ ਸਾਲ ਬਾਅਦ ਕਰੀਬ ਕਰੀਬ ਦਸ ਸਾਲ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਵੋਟਾਂ ਹੋ ਰਹੀਆਂ ਨੇ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਲੋਕ ਲੰਬੀਆਂ ਕਤਾਰਾਂ ਬਣਾ ਕੇ ਬੂਥਾਂ ਦੇ ਉੱਤੇ ਪਹੁੰਚੇ ਹੋਏ ਨੇ, ਬੂਥਾਂ ਤੇ VOTING ਹੋ ਰਹੀ ਆ। ਤੁਹਾਨੂੰ ਦੱਸ ਦਈਏ ਕਿ ਚੋਣ ਕਮਿਸ਼ਨ ਦੇ ਮੁਤਾਬਕ ਪਹਿਲੇ ਪੜਾਅ ਦੇ ਵਿੱਚ ਦੋ ਸੌ ਉੱਨੀ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਆਪਣੀ ਕਿਸਮਤ ਅਜਮਾ ਰਹੇ ਨੇ ਤੇ ਅੱਜ ਉਹਨਾਂ ਦੀ ਕਿਸਮਤ ਈ ਵੀ ਐਮ ਦੇ ਦੇ ਵਿੱਚ ਬੰਦ ਹੋ ਜਾਵੇਗੀ। ਸ਼ਾਮ ਨੂੰ ਕਰੀਬ ਪੰਜ ਵਜੇ ਦੇ ਕਰੀਬ ਜਿਹੜੀ ਇਹ VOTING ਆ ਉਹ ਸਮਾਪਤ ਹੋ ਜਾਵੇਗੀ। ਪੰਜ ਵਜੇ ਦੇ ਕਰੀਬ ਜਿਹੜੇ ਦੋ ਸੌ ਉੱਨੀ ਉਮੀਦਵਾਰ ਨੇ ਇਹਨਾਂ ਦੀ ਕਿਸਮਤ ਈ ਵੀ ਐਮ ਦੇ ਵਿੱਚ ਬੰਦ ਹੋ ਜਾਵੇਗੀ। ਦੋ ਸੌ ਉੱਨੀ ਉਮੀਦਵਾਰਾਂ ਦੇ ਵਿੱਚੋਂ ਨੌ ਔਰਤਾਂ ਨੇ ਅਤੇ ਬਾਨਵੇਂ ਜਿਹੜੇ ਉਮੀਦਵਾਰ ਨੇ ਉਹ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਅੱਜ ਟੋਟਲ ਦੋ ਸੌ ਉੱਨੀ ਉਮੀਦਵਾਰ ਜਿਹੜੀ ਆਪਣੀ ਕਿਸਮਤ ਅਜ਼ਮਾ ਰਹੇ ਨੇ। ਆਖਰ ਦੋ ਸੌ ਉੱਨੀ ਦੇ ਵਿੱਚੋਂ ਜਿਹੜੇ ਚੌਵੀ ਉਮੀਦਵਾਰ ਨੇ ਉਹ ਜਿੱਤ ਪ੍ਰਾਪਤ ਕਰਨਗੇ ਤੇ ਬਾਕੀ ਜਿਹੜੇ ਉਮੀਦਵਾਰ ਨੇ ਉਹ ਕਹਿ ਦਈਏ ਕਿ ਅਗਲੀ ਵਾਰ ਫਿਰ ਆਪਣੀ ਉਮੀਦਵਾਰੀ ਜਿਹੜੀ ਘੋਸ਼ਿਤ ਕਰਨਗੇ, ਅੱਗੇ ਤੋਂ ਫਿਰ ਚੋਣ ਮੈਦਾਨ ਦੇ ਵਿੱਚ ਉਤਰਨਗੇ। ਤੇ ਅੱਜ ਸਿਰਫ ਦੋ ਸੌ ਉੱਨੀ ਉਮੀਦਵਾਰਾਂ ਦੇ ਵਿੱਚੋਂ ਚੌਵੀ ਉਮੀਦਵਾਰਾਂ ਦੇ ਹੱਕ ਦੇ ਵਿੱਚ ਜਿਹੜਾ ਫਤਵਾ ਲੋਕ ਦੇਣਗੇ, ਉਹ ਫਤਵਾ ਈ ਵੀ ਐਮ ਦੇ ਵਿੱਚ ਬੰਦ ਹੋ ਜਾਵੇਗਾ ਤੇ ਅੱਠ ਅਕਤੂਬਰ ਨੂੰ ਉਹ ਫਤਵਾ ਜਨਤਕ ਹੋਵੇਗਾ। ਉਹ ਚੌਵੀ ਉਮੀਦਵਾਰ ਜਿਨ੍ਹਾਂ ਦੇ ਲੋਕ ਨਾਮ ਦੇ ਉੱਤੇ ਮੋਹਰ ਲਾਉਣਗੇ, ਉਹ ਨਾਮ ਅੱਠ ਅਕਤੂਬਰ ਨੂੰ ਲੋਕਾਂ ਦੇ ਸਾਹਮਣੇ ਆ ਜਾਣਗੇ। ਜੰਮੂ ਕਸ਼ਮੀਰ ਦੇ ਸੱਤ ਜ਼ਿਲ੍ਹਿਆਂ ਦੀਆਂ ਚੌਵੀ ਸੀਟਾਂ ਦੇ ਉੱਪਰ ਅੱਜ ਵਿਧਾਨ ਸਭਾ ਚੋਣਾਂ ਸ਼ੁਰੂ ਹੋ ਚੁੱਕੀਆਂ ਨੇ ਤੇ ਇਹਨਾਂ ਚੋਣਾਂ ਦੇ ਵਿੱਚ ਟੋਟਲ ਦੋ ਸੌ ਉੱਨੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਧਾਰਾ ਤਿੰਨ ਸੌ ਸੱਤਰ ਟੁੱਟਣ ਤੋਂ ਬਾਅਦ ਪਹਿਲੀ ਵਾਰ ਕਹਿ ਦਈਏ ਕਿ ਜਿਹੜੇ ਚੋਣ ਮੈਦਾਨ ਦੇ ਵਿੱਚ ਲੋਕ ਉਤਰੇ ਨੇ, ਚੋਣਾਂ ਹੋਣ ਜਾ ਰਹੀਆਂ ਨੇ। ਕਰੀਬ ਦਸ ਸਾਲ ਦਾ ਸਮਾਂ ਹੋ ਚੁੱਕਿਆ ਚੋਣਾਂ ਹੋਈਆਂ ਨੂੰ ਤੇ ਹੁਣ ਦੁਬਾਰਾ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਇਹਨਾਂ ਚੋਣਾਂ ਨੂੰ ਲੈ ਕੇ। ਲੋਕ ਬੂਥਾਂ ਦੇ ਉੱਤੇ ਲੰਬੀਆਂ ਲਾਈਨਾਂ ਬਣਾ ਕੇ ਆਪਣੀ VOTING ਜਿਹੜੀ ਆ ਉਹ ਕਰ ਰਹੇ ਨੇ। ਲੋਕ ਵੋਟ ਪਾਉਣ ਦੇ ਲਈ ਇੰਤਜ਼ਾਰ ਕਰ ਰਹੇ ਨੇ, ਲੰਬੀਆਂ ਕਤਾਰਾਂ ਲੱਗੀਆਂ ਹੋਈਆਂ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਜਿਹੜੇ ਆਪਣੇ VOTING ਵਾਲੇ ਲੋਕ ਨੇ ਉਹ ਆਪਣੇ ਦੋ ਸੌ ਉੱਨੀ ਉਮੀਦਵਾਰਾਂ ਦੀ ਜਿਹੜੀ ਅੱਜ ਕਿਸਮਤ ਆ ਉਹ ਈ ਵੀ ਐਮ ਦੇ ਵਿੱਚ ਬੰਦ ਕਰਨ ਜਾ ਰਹੇ ਨੇ।